ਲਓ
ਬਾਕੀ ਭਾਅ ਭੂ ਪੁੱਛ ਰਿਹਾ ਬਾਈ ਨੂੰ ਇੱਕ ਵਾਰੀ, ਉਹ ਝੋਟੀ ਤੁਰੂਗੀ ਨਾ ਜੱਜਮੈਂਟ ਕਰ ਲਿਓ, ਲੇਵੇ ਲੂਵੇ ਦੀ ਤਾਂ ਕੰਡੀ ਕੱਢਦੀ ਜਾਂਦੀ ਆ, ਹਲੇ ਹੋਰ ਤਿਆਰੀ ਕਰੂਗੀ, ਕੱਢਦੀ ਆ ਬਾਈ ਕਹਿੰਦਾ ਹਲੇ ਪੰਜ ਸੱਤ ਦਿਨ ਤਰੀਕ ਦੇ ਹਿਸਾਬ ਨਾਲ ਵੀ। ਬਾਕੀ ਥਣ ਥੁਣ ਦਿਖਾ ਦੀ ਬਾਈ ਨੇੜੇ ਬਾ ਕਮਾਲ ਹੋ ਗਈ।
ਇਹ ਵੀ ਥੱਲੇ ਤਾਂ ਤਾਈਆਂ ਮਾਰਦਾ, ਜਿੱਦਾਂ ਮਰਜ਼ੀ ਹੱਥ ਫੇਰ ਕੇ ਥੱਲੇ ਬਹਿ ਜਾ, ਜਿੱਦਾਂ ਤਾਈਆਂ ਦੀ ਹੋਈ ਦਾ ਹੁਣ ਵੀ ਥੱਲੇ ਬਹਿ ਜਾ ਹੁਣੇ।
ਲੈ ਸੱਜਣੋ ਬਾਈ ਕਹਿੰਦਾ ਕੱਢਦੀ ਆ ਕਈ ਦਿਨ ਕਈ ਦਿਨ। ਹਾਂਜੀ, ਸਵਾਗਤ ਹੈ ਸੱਜਣੋ ਕਿਸਾਨ ਪਸ਼ੂ ਪਾਲਕ YouTube channel ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ ਅੱਜ ਪਹੁੰਚੇ ਹੋਏ ਆ ਆਪਾਂ ਪਿੰਡ ਕਰਤਾਰਪੁਰ, ਜਿਹਨੂੰ ਕਿ ਜ਼ਿਲ੍ਹਾ ਪਟਿਆਲਾ ਪੈ ਜਾਂਦਾ ਦੋਸਤੋ, ਬਾਰਡਰ ਤੇ ਆ ਜਾਂਦਾ ਪਿੰਡ, ਹਰਿਆਣੇ ਦੇ ਨਾਲ ਹੀ ਲੱਗ ਜਾਂਦਾ। ਬਾਕੀ ਅਗਲੀ ਡਿਟੇਲ ਸਾਰੀ ਬਾਈ ਨੂੰ ਪੁੱਛ ਲੈਣੇ। ਹੋਰ ਬਾਈ ਜੀ ਠੀਕ ਹੋ?
ਹਾਂਜੀ ਠੀਕ ਠਾਕ ਬਲਵਿੰਦਰ ਸਿੰਘ ਜੀ, ਪਿੰਡ ਕਰਤਾਰਪੁਰ ਜੀ, ਜ਼ਿਲ੍ਹਾ ਪਟਿਆਲਾ ਜੀ।
ਨਾਮ ਦੱਸੋ ਬਾਈ ਜੀ। ਪਿੰਡ ਬਾਈ, ਜ਼ਿਲ੍ਹਾ ਬਾਈ? ਬਾਈ ਨੇੜੇ ਤੇੜੇ ਦੇ ਪਿੰਡ ਦੱਸ ਦਿਓ ਆਪਣੇ ਮਸ਼ਹੂਰ ਪਿੰਡ ਕਿਹੜੇ ਨੇ?
ਆਪਣੇ ਲਾਗੇ ਆਪਣੇ ਲਾਗੇ ਜੀ ਪਿੰਡ ਮਸ਼ਹੂਰ ਜਿਹੜੇ ਪੰਜੌਲਾ ਪੈ ਜਾਂਦਾ ਜੀ, ਬਲਬੇੜਾ ਜੀ, ਆਪਣੇ ਘਰਿਆਲੀ ਸਾਹਿਬ ਆਪਣੇ ਨਾਲ ਆ ਜੀ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਇਸ ਤਰ੍ਹਾਂ ਲਾ ਲਓ ਨਵੇਂ
ਬਾਈ ਜਿਹੜੇ ਇਹ ਝੋਟੀਆਂ ਨੇ ਜਾਨਵਰ ਆਪਣੇ ਘਰ ਦੇ ਨੇ ਜਾਂ ਕਿਤੋਂ ਲਿਆਂਦੇ ਨੇ ਆਪਾਂ?
ਨਹੀਂ ਵੀਰ ਜੀ, ਆਪਣੇ ਘਰ ਦੇ ਆ ਜੀ, ਘਰ ਦੇ ਜਾਨਵਰ ਆ, ਘਰ ਦੀਆਂ ਬੱਚੀਆਂ ਪਾਲ।
ਅੱਛਾ, ਘਰ ਦੇ ਜਾਨਵਰ ਨੇ। ਲੈ ਇੱਕ ਨੰਬਰ ਤੋਂ ਕਰੀਏ ਬਾਈ ਸ਼ੁਰੂ ਫਿਰ।
ਹਾਂਜੀ ਜੀ,
ਲੈ ਵੀ ਸੱਜਣਾ ਆਹ ਝੋਟੀ ਦਿਖਾ ਦੇ, ਨੇੜ ਤੋਂ ਥਣ ਥਨੋੜ ਦਿਖਾ ਦੇ। ਬਾਕੀ ਦੋਨੇ ਝੋਟੀਆਂ ਦੋਸਤੋ ਗੱਭਣ ਨੇ, ਤਿਆਰੀ 'ਚ ਹੀ ਨੇ ਪੂਰੀ ਚ, ਸੂਣ ਸੂਣ ਦੇ ਨੇੜ ਨੇ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਬਾਈ ਤੋਰ ਦੇ ਇੱਕ ਵਾਰੀ ਝੋਟੀ ਖੋਲ ਕੇ।
ਲਓ ਜੀ।
ਬਾਕੀ ਜਦੋਂ ਤੁਰੂਗੀ ਸੱਜਣੋ ਜੱਜਮੈਂਟ ਕਰ ਲਿਓ। ਥਣ ਥੁਣ ਝੋਟੀ ਨੂੰ ਬਾਹਲਾ ਚੰਗਾ ਲੱਗਿਆ, ਟੌਪ ਦਾ ਥਣ ਹੈ, ਜਮੀ ਰੰਗ ਰੁੰਗ ਝੋਟੀ ਦਾ ਜਮੀ ਕਾਲਾ ਹੈ, ਸ਼ਾਹ ਕਾਲੀ ਝੋਟੀ ਆ ਦੋਸਤੋ, ਮੋਹਰਾ ਨਸਲ 'ਚ ਪੈ ਜਾਂਦੀ ਹੈ। ਬਾਕੀ ਹਵਾਨੇ ਹਵੂਨੇ ਵਾਲੇ ਕੰਡੇ ਕੱਢ ਦੂ ਹਜੇ, ਮੇਰਾ ਖਿਆਲ ਹੈ ਕੱਢਦੀ ਆ ਦੋ ਚਾਰ ਦਿਨ। ਬਾ ਕਮਾ ਲਓ ਜੀ, ਕਮਾ ਲਓ ਜੀ, ਕਮਾ ਲਓ। ਲੈ ਵੀ ਬਾਰਡਰ ਏਰੀਏ ਦੇ ਝੋਟੀਆਂ ਨੇ ਸੱਜਣੋ, ਬਾਈ ਦੇ ਖੇਤ ਦੇ ਨਾਲ ਹੀ ਕਹਿੰਦਾ ਬੱਟ ਨਾਲ ਬੱਟ ਆ ਹਰਿਆਣਾ, ਉਰੋਂ ਜਮੀ ਨੇੜੇ ਹੀ ਪੈ ਜਾਂਦਾ। ਬਾਈ ਕਹਿੰਦਾ ਆਪਣੀ ਮੋਟਰ ਦਾ ਪਾਣੀ ਹਰਿਆਣੇ 'ਚ ਵੀ ਜਾਂਦਾ, ਤੇ ਬਾਕੀ ਹਰਿਆਣੇ ਵਾਲੀਆਂ ਝੋਟੀਆਂ ਸਮਝ ਲਓ ਦੋਸਤੋ, ਹਰਿਆਣੇ ਦਾ ਜਲ ਪਾਣੀ ਜਮੀ ਨਾਲ ਹੀ ਆ ਬਾਈ ਹਨਾ।
ਹਾਂਜੀ,
ਇਹਦੀ ਡਿਟੇਲ ਕੀ ਆ ਬਾਈ ਝੋਟੀ ਦੀ ਦੱਸ ਦਿਓ, ਕਿੰਨਵੇਂ ਸੂਏ ਆ ਇਹ?
ਇਹ ਦੂਸਰੇ ਸੂਏ ਸੂਗੀ, ਦੰਦੋਂ ਚਾਰੀ ਹੈ ਜੀ, ਖੀਰੀ ਸੂਗੀ ਜੀ ਆਪਣੇ ਕੋਲੇ।
ਅੱਛਾ ਜੀ।
ਹਾਂਜੀ, ਇਹਦੇ ਚਾਰੇ ਦੰਦ ਆ, ਪੱਟ ਕੇ ਦਿਖਾ ਦੇ
ਲੈ ਸੱਜਣੋ ਦੂਜੇ ਸੂਏ ਚਾਰ ਦੰਦ ਜਾਨਵਰ ਬੜੀ ਮੁਸ਼ਕਲ ਨਾਲ ਮਿਲਦਾ। ਬਾਈ ਕਹਿੰਦਾ ਭਲੂਣ ਆਪਣੇ ਕੋਲੇ ਨਾ ਖੀਰੀਏ ਸੂਗੀ ਝੋਟੀ। ਬਾਈ ਭਲੂਣ ਨੇ ਦੁੱਧ ਕਿੰਨਾ ਕੁ ਕਰਤਾ ਫਿਰ?
ਵੀਰੇ। ਚੌਦਾਂ ਲੀਟਰ ਦੁੱਧ ਆਪਣੇ ਕੋਲ ਪਾਉਂਦੀ ਰਹੀ ਆ ਇਹ।
ਅੱਛਾ, ਲੈ ਵੀ ਦੰਦ ਦਿਖਾ ਦੇ ਸੱਜਣਾ ਇੱਕ ਵਾਰੀ।
ਇਹ ਆ ਲਓ ਜੀ,
ਵਾਹ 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 ਬਾਈ, ਹੋ ਗਈ ਜੱਜਮੈਂਟ ਆ ਮਾਰੇ ਨਾ। ਲੈ ਸੱਜਣੋ ਪਿਓਰ ਚਾਰ ਦੰਦ ਹੈ, ਬਾਈ ਨੇ ਵੀਡੀਓ ਦੇ ਵਿੱਚ ਹੀ ਦਿਖਾਤੀ, ਤਸੱਲੀ ਕਰਾਤੀ ਸਾਰੀ। ਬਾਕੀ ਭਲੂਣ ਦਾ ਰਿਕਾਰਡ ਹੀ ਬੜਾ ਚੰਗਾ ਦੱਸਦਾ ਬਾਈ। ਕਿੰਨਾ? ਚੌਦਾਂ ਕਿਲੋ ਬਾਈ।
ਚੌਦਾਂ ਕਿਲੋ ਦੁੱਧ ਕੱਢਦੇ ਜੀ ਆਪਣੇ ਕੋਲ, ਕੋਈ ਵੀ ਸੁਆ ਕੇ ਦੇ ਦਾਂਗੇ।
ਅੱਛਾ ਅੱਛਾ ਜੀ।
ਹੋਰ ਦੱਸ, ਆਪਣੇ ਕੋਲ ਸਾਈ ਸੁਆ ਕੇ ਵੀ ਦੇ ਦਾਂਗੇ। ਹੋਰ ਦੱਸ, ਪੰਦਰਾਂ ਦਿਨਾਂ ਚ।
ਲੈ ਸੱਜਣੋ ਕਹਿੰਦਾ ਜੇ ਕੋਈ ਬਾਹਲਾ ਹੀ ਵਹਿਮੀ ਬੰਦਾ ਨਾ, ਬਾਈ ਕਹਿੰਦਾ ਸਾਈ ਸੱਪਾ ਕਰ ਲੇ, ਝੋਟੀ ਦੁੱਧ ਤੇ ਆ ਗਈ, ਚਵਾ ਕੇ ਤੋਰ ਦਾਂ ਘਰੇ ਅਗਲੇ ਦੇ।
ਹਾਂਜੀ,
ਬਾਈ ਇਹਦਾ ਰੇਟ ਕੀ ਰਹੂਗਾ ਝੋਟੀ ਦਾ?
ਇਹਦਾ ਪਚਾਨਵੇਂ ਕਰ ਦਾਂਗੇ।
ਲੈ ਵੀ ਸੱਜਣੋ ਮੁੱਲ ਪਚਾਨਵੇਂ ਹਜ਼ਾਰ ਹੈ, ਮਾਨਤਾਨ ਇਹਦੇ ਚੋਂ ਬਾਈ
ਜੋ ਆਪਣੇ ਲੱਗਿਆ ਜੀ ਕੋਈ ਗਾਹਕ, ਜਿਸ ਤਰ੍ਹਾਂ ਵੀ ਆਪਾਂ ਕਰ ਲਾਂਗੇ, ਕੋਈ ਚੱਕਰ ਨਹੀਂ, ਮਾਨ ਤਾਨ ਜ਼ਰੂਰ ਕਰ।
ਠੀਕ ਹੈ ਜੀ। ਲੈ ਵੀ ਆਏ ਗਏ ਸੱਜਣ ਦਾ ਵਧੀਆ ਖੁੱਲਾ ਮਾਨਤਾਨ ਹੋਊਗਾ ਬਈ। ਇਸ ਵਾਰੀ ਕਿੰਨੇ ਕੁ ਦੁੱਧ ਦੀ ਉਮੀਦ ਹੈ ਤੋਂ?
ਦੇਖੋ ਜੀ, ਐਂ ਨਾ ਵੀ ਸੋਲਾਂ ਸੋਲਾਂ ਦੀ ਤੇ ਹੈ ਆਸ ਪੱਕੀ ਵੀ ਸੋਲਾਂ ਦੀ।
ਸੋਲਾਂ ਸਤਾਰਾਂ ਦੀ ਹੈ ਨਾ। ਜਿਵੇਂ ਕੱਦ ਛੋਟਾ ਜਿਹਾ ਬਾਈ, ਝੋਟੀ ਰਿਕਾਰਡ ਵਾਲਾ ਚੰਗਾ ਹੈ ਨਾ, ਦੁੱਧ ਦਾ ਦਾ ਰਿਕਾਰਡ।
ਹਾਂਜੀ, ਰਿਕਾਰਡ ਤਾਂ ਬਹੁਤ ਰਿਕਾਰਡ ਵਾਲੇ ਰਿਕਾਰਡ।
ਲੈ ਸੰਧੂਆ ਥਣ ਥੁਣ ਦਿਖਾ ਯਾਰ ਨੇੜੋਂ, ਥਾਣੀ ਵਾਲਾ ਟੌਪ ਦਾ ਲੱਗਿਆ ਝੋਟੀ ਨੂੰ। ਬਾਕੀ ਦੋਸਤੋ ਪਚਾਨਵੇਂ ਹਜ਼ਾਰ ਰੁਪਇਆ ਬਾਈ ਇਹਦਾ ਮੁੱਲ ਕਰਦਾ, ਰੇਟ ਬਣ ਜਾਂਦਾ ਹੁੰਦਾ, ਕੋਈ ਗੱਲ ਨਹੀਂ, ਬਾਈ ਨੂੰ ਤੁਸੀਂ ਫੋਨ ਕਰ ਲਿਓ। ਆ ਜਾਓ ਹੁਣ ਦੋ ਨੰਬਰ ਵਾਲੀ ਝੋਟੀ ਤੇ ਲੈ ਚੱਲਦੇ ਆ। ਓਏ ਮੀਣੀ ਝੋਟੀ ਦੇ ਬਾਹਲੀ ਡਿਮਾਂਡ ਆ, ਤਾਮਾ ਜਾਨਵਰ ਹੀ ਨਿਕਲਦਾ ਵੀ। ਲੇਵਾ ਲੂਵਾ ਦਿਖਾਓ ਝੋਟੀ ਦਾ, ਕਿੱਥੇ ਤੱਕ ਲਾਈ ਖੜੀ ਆ। ਲੈ ਬਾਈ ਇਹ ਕਿੰਨਵੇਂ ਸੂਏ ਝੋਟੀ ਆ?
ਇਹ ਵੀ ਦੂਸਰੇ ਸੂਏ ਹੈ ਜੀ।
ਦੂਜੇ ਸੂਏ ਬਾਈ ਇਹ ਵੀ।
ਹਾਂਜੀ, ਇਹ ਸੂਈ ਪੱਕ ਗਈ ਆਪਣੇ ਕੋਲ, ਪੂਰੀ ਦੰਦੀ ਹੋ ਗਈ, ਇਹ ਪਹਿਲੇ ਸੂਏ ਸੂਈ ਸੀਗੀ।
ਅੱਛਾ ਅੱਛਾ ਅੱਛਾ,
ਇਹ ਲਾ ਲਓ ਖੀਰੀ ਸੂਗੀ, ਇਹ ਪੂਰੀ ਦੰਦੀ ਹੋ ਕੇ ਸੂਈ ਹੈ ਜੀ ਆਪਣੇ ਕੋਲ।
ਠੀਕ ਹੈ ਬਾਈ। ਫੇਰ ਵੀ ਯਾਰ ਕੰਡੇ ਕੱਢੀ ਆਉਂਦੀ ਆ ਹਵਾਨੇ ਹਵੂਨੇ ਲੇਵੇ ਲੂਵੇ, ਥਣ ਥੁਣ ਬਾਹਲਾ ਕੰਮ ਦਾ ਲੱਗਿਆ ਨਾ।
ਆਸ ਥੋੜੀ ਮੈਂ ਕਹਿੰਦਾ ਜੀ ਮਾਨਾ ਫਿਰ ਦੁੱਧ ਵੱਲੋਂ ਵੀ ਦੁੱਧ ਵੱਲੋਂ ਵੀ ਕੋਈ ਕਮੀ ਨਹੀਂ ਛੱਡੀ ਜੀ ਫਿਰ ਇਹਨੇ।
ਭਲੂਣ ਨੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ?
ਦੁੱਧ ਇਹ ਪੰਦਰਾਂ ਸੋਲਾਂ ਕਿਲੋ ਦੁੱਧ ਪਾਉਂਦੀ ਰਹੀ ਹੈ ਭਲੂਣ।
ਇਸ ਵਾਰੀ ਪਾ ਦੂ ਸਤਾਰਾਂ ਅਠਾਰਾਂ।
ਮੈਂ ਕਹਿੰਦਾ ਸਤਾਰਾਂ ਸੋਲਾਂ ਦਾ ਐਵੇਂ ਕੋਈ ਵੱਟ ਤੇ ਪਿਆ ਜੀ।
ਅੱਛਾ ਜੀ।
ਮੈਂ ਕਹਿੰਦਾ ਨਰਮ ਪੰਡਾ ਇੰਨਾ ਨਾ ਜੀ, ਦੇਖਿਓ ਕਾਗਜ਼ ਪਿਆ ਜੀ।
ਲੈ ਸੱਜਣੋ ਜਮੀ ਬਾਈ ਚੱਕੇ ਚੁੰਡੀਆਂ ਪਰ ਭਾਈ ਦਿਖਾਈਆਂ, ਜਮੀ ਪਤਲੇ ਚਮੜੇ ਦੀ ਝੋਟੀ ਆ, ਦੁੱਧ ਵਾਲੇ ਜਾਨਵਰ ਦੀ।
ਹਾਂ, ਜਦੋਂ ਜਿਵੇਂ ਚਾਦਰ
ਦੋਸਤੋ ਇਹ ਕਿਤੋਂ ਵੀ ਜਾਨਵਰ ਖਰੀਦਦੇ ਹੋ ਨਾ, ਪਤਲੇ ਚਮੜੇ ਦਾ ਜਾਨਵਰ ਦੁੱਧ ਦਿੰਦਾ, ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ ਹੈ।
ਚਾਦਰ ਵਾਂਗੂ ਇਕੱਠੀ ਹੋ ਜਾਂਦੀ ਆ। ਅਦੇ ਮੈਂ ਕਹਿੰਦਾ ਜੰਮਾ ਜਿਤਨਾ ਲੈ
ਬਾਕੀ ਸਿੰਗ ਸੁੰਗ ਹਿਲਦੇ ਨੇ ਬਾਈ ਇਹਦੇ। ਲੈ ਸੰਧੂਆ ਦਿਖਾ ਦੀ ਨੇੜੇ ਤੋਂ ਮਾੜਾ ਜਿਹਾ ਸਿੰਗ ਸੁੰਗ। ਬਾਈ ਕਹਿੰਦਾ ਲੈ ਦੋਨੇ ਸਿੰਗ ਹਿਲਦੇ ਨੇ।
ਦੇਖੋ ਜੀ,
ਲੈ ਸਾਰੀਆਂ ਘਾਟਾਂ ਝੋਟੀ ਸਾਰੀਆਂ ਪੂਰੀਆਂ ਕਰਦੀ ਆ, ਸਾਰੀਆਂ ਸ਼ਰਤਾਂ। ਥਣ ਥਨੌੜ ਦੀ ਬਾਲੀ ਚੰਗੀ ਆ ਬਾਈ, ਖੋਲ ਕੇ ਚਲਾਈ ਇੱਕ ਵਾਰੀ।
ਲਓ
ਬਾਕੀ ਭਾਅ ਭੂ ਪੁੱਛ ਰਿਹਾ ਬਾਈ ਨੂੰ ਇੱਕ ਵਾਰੀ, ਉਹ ਝੋਟੀ ਤੁਰੂਗੀ ਨਾ ਜੱਜਮੈਂਟ ਕਰ ਲਿਓ। ਲੇਵੇ ਲੂਵੇ ਦੀ ਤਾਂ ਕੰਡੀ ਕੱਢਦੀ ਜਾਂਦੀ ਆ, ਹਲੇ ਹੋਰ ਤਿਆਰੀ ਕਰੂਗੀ, ਕੱਢਦੀ ਆ ਬਾਈ ਕਹਿੰਦਾ ਹਲੇ ਪੰਜ ਸੱਤ ਦਿਨ ਤਰੀਕ ਦੇ ਹਿਸਾਬ ਨਾਲ ਵੀ। ਬਾਕੀ ਥਣ ਥੁਣ ਦਿਖਾ ਦੀ ਬਾਈ ਨੇੜੇ, ਬਾ ਕਮਾਲ ਹੋ ਗਈ।
ਇਹ ਥੱਲੇ ਤਾਂ ਗਾਈਆਂ ਵਾਂਗੂ ਨਾ ਜਿੱਦਾਂ ਮਰਜ਼ੀ ਹੱਥ ਫੇਰ ਕੇ ਥੱਲੇ ਬਹਿ ਜਾ, ਜਿੱਦਾਂ ਗਾਈਆਂ ਦੀ ਹੋਈ ਹੁਣ ਵੀ ਥੱਲੇ ਬਹਿ ਜਾ ਹੁਣੇ।
ਲੈ ਸੱਜਣੋ ਬਾਈ ਕਹਿੰਦਾ ਕੱਢਦੀ ਆ ਕਈ ਦਿਨ, ਕਈ ਦਿਨਾਂ ਨੂੰ ਤਾਂ ਬਾਈ ਮੇਰਾ ਖਿਆਲ ਇਹਦਾ ਗਾਂ ਵਾਲਾ ਹੀ ਕੰਮ ਆ ਨਾ, ਫਸ ਫਸ ਕੇ ਤੁਰਦੀ ਆ ਗਾਈਆਂ ਵਾਂਗੂ।
ਮੈਂ ਕਹਿੰਦਾ ਜੀ ਤੁਰਿਆ ਨਹੀਂ ਜਾਣਾ ਝੋਟੀ ਕੋਲ ਜਦੋਂ
ਬਾਕੀ ਥਣ ਥੁਣ ਬਾਲਾ ਚੰਗਾ ਲੱਗਿਆ ਬਾਈ ਝੋਟੀ ਦੇ ਨਾ।
ਜਿੱਦਣ ਤਿਆਰ ਹੋਈ ਨਾ, ਮੈਂ ਕਹਿੰਦਾ ਇਹ ਫੁੱਕੀ ਚਵਾਈ ਬਿਲਕੁਲ, ਚਾਹੇ ਹੁਣ ਵੀ ਬਾਲਟੀ ਲੈ ਕੇ ਚੋਲੇ, ਹੋਰ ਦੱਸ ਆਪਾਂ ਇੰਨੀ ਗਰੰਟੀ ਆ ਝੋਟੀ ਦੀ।
ਚਵਾਈ ਚਬੂਈ ਤਾਂ ਮੈਂ ਕਹਿੰਦਾ ਦੋਨਾਂ ਦੀ ਨਰਮ ਹੋਊ ਬਾਈ ਪੂਰੀ ਹੈ ਨਾ। ਅੱਛਾ ਬਾਈ ਯਾਰ
ਮੈਂ ਕਹਿੰਦਾ ਇਹਦੇ ਥੱਲੇ ਤਾਂ ਨਾ ਦੇਖੀ ਲੈ ਝੋਟੀ ਥੱਲੇ
ਲੈ ਨੇੜੇ ਦਿਖਾ ਦਿਓ ਕਿੰਨੀ ਸਾਊ ਵਾਲਾ, ਪੂੰਛ ਚੱਕ ਕੇ ਖੜ ਗਈ। ਲੈ ਗਾਈਆਂ ਵਾਲਾ ਕੰਮ ਹੀ ਆ ਓਏ।
ਲੈ।
ਬਾ ਉੱਪਰੇ ਕਰਕੇ ਡਰਦੀ ਆ ਬਾਈ, ਉੱਪਰੇ ਕਰਕੇ ਡਰਦੀ ਆ ਮਾੜਾ ਜਿਹਾ।
ਮੈਂ ਦੇਖੀਆਂ ਕੈਮਰੇ ਤੋਂ ਨਾ ਥੋੜਾ ਜਿਹਾ ਕੈਮਰੇ ਤੋਂ ਡਰ ਨਹੀਂ ਤੇ ਅਸੀਂ ਐਂ ਦੋਏ ਥੱਲੇ ਥੱਲੇ ਬਹਿ ਜਾਂਦੇ ਆ, ਇਹ ਤਾਂ ਕੋਈ ਗੱਲੇ ਨਹੀਂ।
ਆਹ ਕੈਮਰੇ ਕਰਕੇ ਦੋਸਤੋ ਹੋ ਜਾਣਾ ਜਾਨਵਰ ਜਦੋਂ ਆਪਾਂ ਨਾ ਪਹਿਲੀ ਲੈ ਇਹ ਜਵਾ ਕੇ ਲੰਗੀ ਜਾਣ ਲੈ ਥੱਲੋਂ ਦੀ, ਇੰਨਾ ਠੰਡਾ ਜਾਨਵਰ ਆ, ਨਾਲੇ ਦੁੱਧ ਵਾਲਾ ਜਾਨਵਰ ਆ, ਵੱਡੀ ਗੱਲ ਆ ਜਿਹੜੀ।
ਲੈ
ਬਾ ਕੋਈ ਨਹੀਂ ਬਾਈ ਪਰੇਸ਼ਾਨ ਬਾਈ।
ਕਦੇ ਵੀ
ਇਹਦਾ ਰੇਟ ਕੀ ਰਹੂਗਾ?
ਇਹਦਾ ਬਾਨਵੇਂ ਹਜ਼ਾਰ ਰੁਪਇਆ।
ਲੈ ਸੱਜਣੋ ਜਮੀ ਬਾਈ ਨੇ ਤਾਂ ਨਾ ਜਮੀ ਲੈਸੇ ਕਰਤੇ ਰੇਟ, ਜਮੀ ਮੰਦੇ ਰੇਟੇ ਕਰਤੇ। ਦੁੱਧ ਕਿੰਨੇ ਕੁ ਦੀ ਉਮੀਦ ਹੈ ਇਹ ਤੋਂ ਬਾਈ?
ਮੈਂ ਕਹਿੰਦਾ ਸੋਲਾਂ ਸਤਾਰਾਂ ਦਾ ਪੱਕਾ ਆਰਾਮ ਨਾਲ ਵੱਟ ਕੇ ਪਿਆ, ਇਹਨਾਂ ਦਾ ਕੱਢੀ ਜਾਊਗੀ ਆਰਾਮ ਨਾਲ।
ਠੀਕ ਆ ਬਾਈ, ਆਪਣਾ ਨੰਬਰ ਬੋਲ ਦਿਓ।
ਨੰਬਰ ਇਹ ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਬਾਈ।
ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਲੈ ਸੱਜਣੋ, ਜਮੀ ਭਾਅ ਚ ਮਿਲਣਗੀਆਂ ਤੁਹਾਨੂੰ ਝੋਟੀਆਂ, ਏਦੂ ਮੰਦੇ ਭਾਅ ਚ ਮੇਰਾ ਖਿਆਲ ਹੈ ਏਡੇ ਏਡੇ ਜਾਨਵਰ ਇੰਨੇ ਚੰਗੇ ਦੁੱਧ ਵਾਲੇ ਕਿਤੋਂ ਮਿਲਦੇ ਨਹੀਂ। ਨੰਬਰ ਜਦੋਂ ਵੀਡੀਓ ਅਪਲੋਡ ਕਰਤੀ ਬਾਈ ਨੂੰ ਗਦਾ ਗਦ ਲਾ ਲਿਓ, ਫਿਰ ਮਗਰੋਂ ਆਪ ਚ ਹੀ ਲੜੀ ਜਾਂਦੇ ਰਹੇ ਨੇ, ਮੈਂ ਨਫਾ ਭਰਦਾ ਨਾ ਉਹ ਨੌਬਤ ਆਵੇ ਨਾ ਵੀ। ਜਿਹਨੂੰ ਪਸੰਦ ਆਊ ਜਰਕਤ ਨੇ ਨੰਬਰ ਲਾ ਕੇ ਬਾਈ ਤੋਂ ਲੈ ਲਿਓ। ਬਾਈ, ਐਡਰੈਸ ਇੱਕ ਵਾਰੀ ਫੇਰ ਕਨਫਰਮ ਕਰਾ ਦਿਓ ਆਪਣਾ।
ਪਿੰਡ ਆਪਣਾ ਕਰਤਾਰਪੁਰ ਹੈ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਵੀ ਪਟਿਆਲਾ ਹੀ ਪੈਂਦੀ ਹੈ ਜੀ। ਪਿੰਡ ਆਪਣੇ ਲਾਗੇ ਲਾਗੇ ਜਿਹੜੇ ਲੱਗਦੇ ਆ ਜੀ, ਬਲਬੇੜਾ ਜੀ, ਘਰਿਆਲੀ ਹੈ ਜੀ, ਨਵੇਂ ਗਾਉਂ, ਪੰਜੌਲਾ ਜੀ।
ਇਹ ਕਿਹੜੇ ਰੋਡ ਤੇ ਰਹਿ ਜਾਂਦਾ ਬਾਈ ਆਪਣਾ ਪਿੰਡ?
ਇਹ ਕੈਥਲ ਰੋਡ ਤੇ ਪੈਂਦਾ ਜੀ, ਚੀਕੇ ਨੂੰ ਵੀ ਆਉਂਦਾ ਰੋਡ ਜੀ, ਇਹੋ ਹੀ ਅੱਗੇ ਕੈਥਲ ਨੂੰ ਲੰਘ ਜਾਂਦਾ ਜੀ।
ਅੱਛਾ, ਪਟਿਆਲੇ ਬਣੀ ਆਉਣਾ ਹੋਵੇ।
ਹਾਂਜੀ, ਪਟਿਆਲੇ ਤੋਂ ਆਉਣਾ ਹੋਵੇ ਤਾਂ ਆਪਾਂ ਕੈਥਲ ਰੋਡ ਪੁੱਛ ਕੇ ਆ ਸਕਦੇ ਹਾਂ ਆਪਾਂ।
ਠੀਕ ਹੈ ਜੀ। ਬਾਕੀ ਝੋਟੀਆਂ ਸੱਜਣੋ ਤੁਹਾਨੂੰ ਦੋਨੀ ਜਮੀ ਟੌਪ ਦੀਆਂ ਕੱਢ ਕੇ ਦਿੱਤੀਆਂ ਨੇ। ਮੀਣੀ ਤਾਂ ਬਾਹਲੀ ਸਿਰਾ ਝੋਟੀ ਹੈ। ਬਾਕੀ ਇਹਨਾਂ ਦੋਨਾਂ ਚੋਂ ਸੱਜਣੋ ਜਿਹੜੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਫੋਨ ਤੇ ਨੇੜ ਆ ਕੇ ਤਸੱਲੀ ਕਰਕੇ ਜਾਨਵਰ ਲੈ ਲਿਓ। ਬਾਕੀ ਦੋਸਤੋ, ਆਪਣੇ ਚੈਨਲ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ।